ਓਮ ਸ਼ਾਂਤੀ, ਓਮ ਸ਼ਾਂਤੀ, ਜੈ ਸ਼੍ਰੀ ਰਾਮ। ਦੋਸਤੋ, ਗੱਲ ਕਰਾਂਗੇ ਗੁਪਤ ਦਾਨ ਦੀ, ਜੋ ਕਿ ਸਾਡੇ ਲਵੇ ਲਗਾਤਾਰ ਜੋ ਸੜਕ ਹਾਦਸੇ ਦੇ ਲਈ ਅਸੀਂ ਅਪੀਲ ਕੀਤੀ ਸੀ, ਉਸ ਦੇ ਲਈ ਸਾਡੇ ਲਵੇ ਕੁਝ ਗੁਪਤ ਦਾਨ ਦੇ ਤੌਰ ਦੇ ਉੱਤੇ ਮੇਰੇ ਲਵੇ ਐਂਟਰੀਆਂ ਪਹੁੰਚੀਆਂ ਨੇ। ਉਹਨਾਂ ਬਾਰੇ ਮੈਂ ਦੱਸਣਾ ਚਾਹਾਂਗਾ। ਸਭ ਤੋਂ ਪਹਿਲਾਂ ਸਾਡੇ ਸਮਾਣਾ ਤੋਂ ਇੱਕ ਸਮਾਜ ਸੇਵਕ ਨੇ, ਜੋ ਕਿ ਕਿਸੇ ਸਮਾਣੇ ਦੀ ਇੱਕ ਸੰਸਥਾ ਦੇ ਵਿੱਚ ਉਹ ਬਹੁਤ ਵਧੀਆ ਆਪਣਾ ਰੋਲ ਅਦਾ ਕਰ ਰਹੇ ਨੇ। ਉਹਨਾਂ ਵੱਲੋਂ ਵੱਖ-ਵੱਖ ਜੋ ਸਮਾਣਾ ਦੇ ਵਿੱਚ ਕਈ ਕੈਂਪ ਵਗੈਰਾ ਵੀ ਲਗਾਏ ਜਾਂਦੇ ਨੇ। ਉਹਨਾਂ ਦੇ ਪਿਤਾ ਜੀ ਜੋ ਕਿ ਬਜ਼ੁਰਗ ਨੇ, ਉਹਨਾਂ ਨੇ Samana Helpline ਦੇ ਉੱਤੇ ਇਸ ਪੀੜਿਤ ਡਰਾਈਵਰ ਦੇ ਪਰਿਵਾਰ ਦੇ ਲਈ ਜੋ ਅਪੀਲ ਉਹ ਦੇਖੀ, ਉਸ ਤੋਂ ਬਾਅਦ ਉਹਨਾਂ ਨੇ ਆਪਣੇ ਬੇਟੇ ਨੂੰ ਕਿਹਾ ਕਿ ਤੁਸੀਂ ਦੇਵਕੀ ਜੀ ਨੂੰ ਬੁਲਾਓ ਤੇ ਮੈਂ ਉਹਨਾਂ ਨੂੰ ਕੁਛ ਰਾਸ਼ੀ ਦੇਣੀ ਹੈ। ਆਹ 4000 ਰੁਪਈਏ, 4000 ਰੁਪਈਏ ਦੀ ਜਿਹੜੀ ਉਹਨਾਂ ਵੱਲੋਂ ਇਹ ਰਾਸ਼ੀ ਹੈ ਜਿਹੜੀ ਗੁਪਤ ਦਾਨ ਤੌਰ 'ਤੇ ਦਿੱਤੀ ਗਈ ਹੈ। ਹਾਲਾਂਕਿ ਮੈਂ ਕਿਹਾ ਸੀਗਾ ਕਿ ਤੁਹਾਡਾ ਨਾਮ ਮੈਂ ਲੈ ਦੇਣਾ, ਉਹ ਕਹਿੰਦੇ ਨਹੀਂ ਜੀ, ਤੁਸੀਂ ਇਹਨੂੰ ਗੁਪਤ ਦਾਨ ਦੇ ਉੱਤੇ ਰੱਖਣਾ ਹੈ। ਵੱਡੀ ਸੇਵਾ ਹੈ ਉਹਨਾਂ ਦੀ, ਬਜ਼ੁਰਗਾਂ ਦੀ, ਧਾਰਮਿਕ ਖਿਆਲਾਂ ਦੇ ਬਜ਼ੁਰਗ ਨੇ। ਉਹਨਾਂ ਦੇ ਬੇਟੇ ਨੇ ਜੋ ਸਾਰਾ ਸਮਾਣਾ ਉਹਨਾਂ ਨੂੰ ਜਾਣਦਾ, ਪਰ ਉਹਨਾਂ ਨੇ ਆਪਣਾ ਜਿਹੜਾ ਨਾਮ ਹੈ ਉਹ ਇੱਥੇ ਗੁਪਤ ਰੱਖਣ ਦੀ ਜਿਹੜੀ ਉਹਨਾਂ ਨੇ ਕਿਹਾ ਕਿ ਸਾਡਾ ਨਾਮ ਲਿਆ ਨਾ ਜਾਵੇ, ਇਹਨੂੰ ਗੁਪਤ ਤੌਰ ਤੇ ਉੱਤੇ ਦੇ ਦਿੱਤਾ ਜਾਵੇ। ਮੈਂ ਧੰਨਵਾਦ ਕਰਾਂਗਾ ਇਹਨਾਂ ਦਾ, ਜਿਨ੍ਹਾਂ ਨੇ ਸਾਨੂੰ 4000 ਰੁਪਏ ਦਿੱਤੇ ਨੇ। ਦੂਜਾ ਯੋਗਦਾਨ ਸਾਡੇ ਗੁਪਤ ਦਾਨ ਦੇ ਤੌਰ ਦੇ ਉੱਤੇ ਜੋ ਇਹ 3100 ਰੁਪਏ, 3100 ਰੁਪਏ ਗੁਪਤ ਦਾਨ ਆਏ ਨੇ। ਇਹ ਸਾਡੇ ਸਮਾਣਾ ਦੇ ਇੱਕ ਸਾਡੇ ਭਰਾ ਨੇ, ਜਿਨ੍ਹਾਂ ਨੇ ਕਿ Samana Helpline ਤੇ ਉਹਨਾਂ ਨੇ ਦੇਖਿਆ, ਉਹਨਾਂ ਨੇ ਦੱਸਿਆ ਕਿ ਪਹਿਲੇ ਦਿਨ ਤੋਂ ਹੀ ਜਿੱਦਣ ਦਾ ਇਹ ਸੜਕ ਹਾਦਸਾ ਹੋਇਆ, ਉਸ ਦਿਨ ਦਾ ਉਹਨਾਂ ਦਾ ਘਰ ਦੇ ਵਿੱਚ ਮਨ ਨਹੀਂ ਲੱਗ ਰਿਹਾ ਸੀਗਾ। ਉਹਨਾਂ ਨੇ ਜਦੋਂ ਡਰਾਈਵਰ ਦੇ ਪਰਿਵਾਰ ਨੂੰ ਦੇਖਿਆ ਤਾਂ ਉਹਨਾਂ ਦੇ ਮਨ ਦੇ ਵਿੱਚ ਆਇਆ ਕਿ ਮੈਂ ਵੀ ਮਦਦ ਕਰਾਂ। ਹਾਲਾਂਕਿ ਇੱਕ ਬੂਟਾਂ ਦੀ ਦੁਕਾਨ ਹੈ ਜਿਹੜੀ ਉਹਨਾਂ ਵੱਲੋਂ ਚਲਾਈ ਜਾਂਦੀ ਹੈ, ਉਹਨਾਂ ਨੇ ਆਪਣਾ ਨਾਮ ਹੈ ਜਿਹੜਾ ਗੁਪਤ ਰੱਖਣ ਦੇ ਲਈ ਕਿਹਾ ਹੈ ਕਿ ਇਹਨੂੰ ਗੁਪਤ ਰੂਪ ਦੇ ਵਿੱਚ ਇਹ ਸੇਵਾ ਨੂੰ ਦੇ ਦਿੱਤਾ ਜਾਵੇ। ਕੱਲ੍ਹ ਉਹਨਾਂ ਦਾ ਫੋਨ ਆਇਆ ਸੀਗਾ ਕਿ ਮੈਨੇ ਕੁਛ ਰਾਸ਼ੀ ਹੈ ਜਿਹੜੀ ਉਹ ਦੇਣੀ ਹੈ। ਉਹਨਾਂ ਨੇ ਇਸ ਜੋ ਸੜਕੀ ਹਾਦਸਾ ਹੋਇਆ, ਉਹਦੇ ਪ੍ਰਤੀ ਆਪਣੀ ਸੰਵੇਦਨਾ ਵੀ ਵਿਅਕਤ ਕੀਤੀ ਹੈ ਤੇ ਇਸ ਦੇ ਨਾਲ ਹੀ ਉਹਨਾਂ ਨੇ ਇਹ 3100 ਰੁਪਏ ਜੋ ਨੇ ਗੁਪਤ ਰੂਪ ਦੇ ਵਿੱਚ ਇਹ ਮੈਨੂੰ ਸੌਂਪੇ ਨੇ। ਮੈਂ ਉਹਨਾਂ ਦਾ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ। ਇਹ ਰਾਸ਼ੀ ਤੁਹਾਡੀ ਉਹ ਪਰਿਵਾਰ ਤੱਕ ਪਹੁੰਚੇਗੀ।
ਤੀਸਰਾ ਗੁਪਤ ਦਾਨ ਆਇਆ ਹੈ ਇਹ 1600 ਰੁਪਏ। 1600 ਰੁਪਏ ਦਾ ਗੁਪਤ ਦਾਨ ਆਇਆ ਹੈ। ਸਾਡੇ ਦੋ ਭਰਾ ਨੇ, ਉਹਨਾਂ ਨੇ ਇਕੱਠੇ ਹੋ ਕੇ ਇਹ 1600 ਰੁਪਏ ਦਿੱਤੇ ਨੇ। ਉਹਨਾਂ ਨੇ ਕਿਹਾ ਕਿ ਸਾਡਾ ਨਾਮ ਨਾ ਲਿਓ ਤੁਸੀਂ, ਗੁਪਤ ਦਾਨ ਦੇ ਤੌਰ ਦੇ ਉੱਤੇ ਉਹ ਡਰਾਈਵਰ ਦੇ ਬੱਚਿਆਂ ਨੂੰ ਸਾਡੇ ਵੱਲੋਂ ਇਹ ਦੇ ਦਿਓ। ਕੱਲ੍ਹ ਮੈਨੂੰ ਉਹ ਜੋ Samana 'ਚ ਧਰਨਾ ਲੱਗਿਆ ਹੋਇਆ ਉੱਥੇ ਵੀਰ ਆਏ ਸੀਗੇ ਤੇ ਉਹਨਾਂ ਨੇ ਮੈਨੂੰ ਇਹ 1600 ਰੁਪਏ ਪਕੜਾਏ ਨੇ ਗੁਪਤ ਦਾਨ 'ਤੇ। ਮੈਂ ਬਹੁਤ ਧੰਨਵਾਦ ਕਰਾਂਗਾ ਕਿ ਉਹਨਾਂ ਨੇ ਇਸ ਪਰਿਵਾਰ ਦੀ ਹੈਲਪ ਦੇ ਲਈ ਇਹ 1600 ਰੁਪਏ ਦਿੱਤੇ ਨੇ। ਇਸ ਤੋਂ ਬਾਅਦ ਮੈਂ ਗੱਲ ਕਰਾਂਗਾ ਇੱਕ ਹੋਰ ਗੁਪਤ ਦਾਨ ਦੀ, 1100 ਰੁਪਏ। 1100 ਰੁਪਏ ਗੁਪਤ ਦਾਨ ਦੇ ਤੌਰ ਦੇ ਉੱਤੇ ਆਏ ਨੇ। ਇਹ ਉਹ ਸੱਜਣ ਦੇ ਗੁਪਤ ਦਾਨ ਹੈ ਜੋ ਇਸ ਸੜਕ ਹਾਦਸੇ ਦੇ ਵਿੱਚ ਪਰਿਵਾਰ ਦੇ ਬਹੁਤ ਨੇੜੇ ਹੈ, ਹਰ ਟਾਈਮ ਪਰਿਵਾਰ ਦੇ ਨਾਲ ਉਹ ਖੜ੍ਹੇ ਨੇ। ਉਹਨਾਂ ਵੱਲੋਂ ਹਰ ਸੰਭਵ ਸਹਾਇਤਾ ਜਿਹੜੀ ਹੈ ਉਹ ਪਰਿਵਾਰ ਦੇ ਲਈ ਇਸ ਜੋ ਐਜੀਟੇਸ਼ਨ ਚੱਲ ਰਹੀ ਹੈ ਉਹਨਾਂ ਨੂੰ ਇਨਸਾਫ ਦਿਵਾਉਣ ਦੀ, ਉਹਦੇ ਵਿੱਚ ਵੱਧ ਚੜ੍ਹ ਕੇ ਉਹਨਾਂ ਵੱਲੋਂ ਅੱਗੇ ਹੋ ਕੇ ਸਾਰੇ ਹੀ ਉਹਨਾਂ ਦੇ, ਉਹਦੇ ਬ੍ਰਦਰ ਵੱਲੋਂ, ਉਹਨਾਂ ਵੱਲੋਂ, ਉਹਨਾਂ ਦੇ ਫਾਦਰ ਵੱਲੋਂ, ਸਾਰੇ ਹੀ ਪਰਿਵਾਰ ਵੱਲੋਂ ਬਹੁਤ ਵੱਧ ਚੜ੍ਹ ਕੇ ਇਸ ਜੋ ਬੱਚਿਆਂ ਨੂੰ ਇਨਸਾਫ ਦੀ ਜੋ ਮੰਗ ਚੱਲ ਰਹੀ ਹੈ ਉਹਦੇ ਵਿੱਚ ਹਿੱਸਾ ਲਿਆ ਜਾ ਰਿਹਾ ਹੈ। ਉਹਨਾਂ ਨੇ ਵੀ ਮੈਨੂੰ ਇਹ 1100 ਰੁਪਏ ਪਕੜਾਏ ਨੇ ਅਤੇ ਉਹਨਾਂ ਨੇ ਕਿਹਾ ਕਿ ਨਾਮ ਨਹੀਂ ਲੈਣਾ ਤੁਸੀਂ, ਇਹਨੂੰ ਗੁਪਤ ਦਾਨ ਦੇ ਉੱਤੇ ਇਹਨੂੰ ਪਾ ਦੇਣਾ। ਮੈਂ ਧੰਨਵਾਦ ਕਰਾਂਗਾ ਕਿ ਇੱਕ ਪਾਸੇ ਉਹ ਪਰਿਵਾਰ ਦੇ ਨਾਲ ਖੜ੍ਹੇ ਨੇ, ਉਹਦੇ ਨਾਲ ਧਰਨਿਆਂ ਦੇ ਵਿੱਚ ਵੀ ਉਹ ਲਗਾਤਾਰ ਬੈਠੇ ਨੇ। ਉਹ ਪਹਿਲੇ ਦਿਨ ਤੋਂ, ਜਿੱਦਾਂ ਦਾ ਇਹ ਸੜਕ ਹਾਦਸਾ 7 ਮਈ ਤੋਂ, ਉਸ ਦਿਨ ਤੋਂ ਉਹ ਪਰਿਵਾਰਾਂ ਦੇ ਨਾਲ ਜੀ ਜਾਨ ਨਾਲ ਲੱਗੇ ਹੋਏ ਨੇ। ਸਾਰਾ ਪਰਿਵਾਰ, ਉਹਨਾਂ ਦੇ ਘਰ ਦੇ ਵੀ ਸਾਰੇ ਲੱਗੇ ਹੋਏ ਨੇ ਅਤੇ ਉਹਨਾਂ ਨੇ ਇਹ 1100 ਰੁਪਏ ਦੀ ਰਾਸ਼ੀ ਵੀ ਦਿੱਤੀ ਹੈ। ਮੈਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਾਂਗਾ। ਇੱਕ ਹੋਰ ਸੱਜਣ ਜੋ ਕਿ ਮਿਲੇ, ਉਹਨਾਂ ਨੇ ਇਹ 100 ਰੁਪਇਆ, ਇਹ 100 ਰੁਪਇਆ ਜਿਹੜਾ ਹੈਗਾ ਇਹ ਉਸ ਗੁਪਤ ਦਾਨ ਦੇ ਤੌਰ ਦੇ ਉੱਤੇ ਉਸ ਪਰਿਵਾਰ ਲਈ ਦਿੱਤਾ ਹੈ। ਅਮਾਊਂਟ ਛੋਟੀ ਵੱਡੀ ਨਹੀਂ ਹੁੰਦੀ, ਇੱਕ ਬੰਦੇ ਦਾ ਇੱਕ ਦਿਲ ਹੁੰਦਾ ਕਿ ਉਹਦੇ ਮਨ 'ਚ ਆਇਆ ਕਿ ਮੈਂ ਦੇਣਾ। ਉਹਨਾਂ ਦੇ ਮੋਬਾਇਲ ਦੇ ਵਿੱਚ, ਆਪਾਂ ਮੋਬਾਇਲ ਦੇ ਪਿਛਲੇ ਪਾਸੇ ਜਿਵੇਂ ਕੋਈ ਨੋਟ ਪਾ ਲੈਂਦੇ ਹਾਂ, ਹਾਲਾਂਕਿ ਉਹਨਾਂ ਦੇ ਜੇਬ 'ਚ ਪਰਸ ਨਹੀਂ ਸੀਗਾ। ਉਹ ਕਹਿੰਦੇ ਮੈਂ ਹੋਰ ਵੀ ਪੈਸੇ ਦੇਣੇ ਸੀਗੇ ਪਰ ਮੇਰਾ ਮਨ ਕਰ ਰਿਹਾ। ਉਹਨਾਂ ਨੇ ਆਪਣੇ ਮੋਬਾਇਲ ਦੇ ਵਿੱਚ, ਜੋ ਆਪਾਂ ਕਈ ਵਾਰੀ ਮੋਬਾਇਲ ਦੇ ਕਵਰ ਦੇ ਵਿੱਚ ਪੈਸੇ ਪਾ ਲੈਂਦੇ ਹਾਂ, ਆਹ 100 ਰੁਪਇਆ ਕੱਢ ਕੇ ਉਹਨਾਂ ਨੇ ਮੈਨੂੰ ਦਿੱਤਾ ਕਿ ਇਹ ਪਰਿਵਾਰ ਦੇ ਨੂੰ ਸੌਂਪ ਦੇਣਾ। ਮੈਂ ਇਹਨਾਂ ਸਾਰੇ ਹੀ ਵੀਰਾਂ ਦਾ ਜਿਨ੍ਹਾਂ ਨੇ 4000 ਰੁਪਏ ਦੀ ਰਾਸ਼ੀ ਦਿੱਤੀ ਹੈ, ਜਿਨ੍ਹਾਂ ਨੇ 3100 ਰੁਪਏ ਦਿੱਤੇ ਨੇ, ਜਿਨ੍ਹਾਂ ਨੇ 1600 ਰੁਪਏ ਦਿੱਤੇ ਨੇ, ਜਿਨ੍ਹਾਂ ਨੇ ਇਹ 1100 ਰੁਪਏ ਦਿੱਤੇ ਨੇ ਅਤੇ ਜਿਹੜੇ ਵੀਰ ਨੇ ਇਹ 100 ਰੁਪਏ, ਇਹ 100 ਰੁਪਏ ਨਹੀਂ ਹੈਗੇ, ਇਹ 100 ਰੁਪਏ ਉਹਨਾਂ ਦੇ ਲੱਖ ਰੁਪਏ ਵਰਗੇ ਨੇ।
ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਾਂਗਾ ਕਿ ਉਹਨਾਂ ਨੇ ਇਹ ਜੋ ਡਰਾਈਵਰ ਪਰਿਵਾਰ ਹੈ, ਜੋ ਕਿ ਸੜਕ ਹਾਦਸੇ ਦੇ ਵਿੱਚ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਬਿਲਖਦਾ ਛੱਡ ਗਿਆ, ਉਹਨਾਂ ਦੀ ਹੈਲਪ ਦੇ ਲਈ ਉਹ ਅੱਗੇ ਆਏ ਨੇ। ਉਹਨਾਂ ਨੇ ਜੋ ਵੀ ਆਪਣੀ ਕਮਾਈ ਦੇ ਵਿੱਚੋਂ ਇਹ ਤਿਲ ਫੁੱਲ ਦਿੱਤਾ ਹੈ, ਇਹ ਤੁਹਾਡਾ ਜਿਹੜਾ ਤਿਲ ਫੁੱਲ ਹੈ, ਉਹ ਪਰਿਵਾਰ ਦੇ ਲਈ, ਉਹਦੇ ਬੱਚਿਆਂ ਦੇ ਲਈ, ਉਹਦੀ ਪਤਨੀ ਦੇ ਲਈ ਇਹ ਬਹੁਤ ਹੀ ਉਹਨਾਂ ਦੀ ਜੀਵਿਕਾ ਦੇ ਲਈ ਇੱਕ ਸਹਾਈ ਸਿੱਧ ਹੋਵੇਗਾ। ਜਲਦੀ ਹੀ ਅਸੀਂ ਉਹਨਾਂ ਦਾ ਇੱਕ ਬੈਂਕ ਦਾ ਅਕਾਊਂਟ ਖੁਲ੍ਹਾਵਾਂਗੇ ਅਤੇ ਉਹਦੇ ਵਿੱਚ FD ਵਗੈਰਾ ਜੋ ਵੀ ਪਰਿਵਾਰ ਦੀ ਜਿਵੇਂ ਸਹਿਮਤੀ ਹੋਏਗੀ, ਉਵੇਂ ਜੋ ਵੀ ਪੈਸੇ ਪਹਿਲਾਂ ਆਏ ਨੇ ਜਾਂ ਹੁਣ ਆ ਰਹੇ ਨੇ, ਉਹ ਸਾਰੇ ਪੈਸੇ ਉਹਦੇ ਵਿੱਚ ਐਂਟਰੀ ਵਾਈਜ਼ ਅਸੀਂ ਪਾ ਕੇ ਉਹ ਸਾਰੇ ਪੈਸੇ ਨੇ ਜਿਹੜੇ ਉਹ ਬੱਚਿਆਂ ਦੇ ਨਾਮ 'ਤੇ ਕਰਵਾਉਣ ਦੀ ਕੋਸ਼ਿਸ਼ ਕਰਾਂਗੇ, ਜਿਵੇਂ ਪਰਿਵਾਰ ਕਹੇਗਾ ਉਸੇ ਤਰ੍ਹਾਂ। ਬਹੁਤ ਬਹੁਤ ਧੰਨਵਾਦ ਜੋ ਤੁਸੀਂ ਇਸ ਜੋ ਬੱਚੇ ਗਏ ਨੇ ਉਹਨਾਂ ਦੇ ਲਈ ਤੁਸੀਂ ਇਨਸਾਫ ਦੇ ਲਈ ਖੜ੍ਹੇ ਹੋ ਅਤੇ ਜੋ ਇਹ ਡਰਾਈਵਰ ਵੀਰ ਗਿਆ ਹੈ, ਜੋ ਕਿ ਲੋੜਵੰਦ ਹੈ, ਇਹਦੀ ਲਗਾਤਾਰ ਤੁਸੀਂ ਸਹਾਇਤਾ ਭੇਜ ਰਹੇ ਹੋ। ਮੈਂ ਤਹਿ ਦਿਲ ਤੋਂ ਸਾਰੇ ਹੀ ਜਿੰਨੇ ਵੀ ਦਾਨੀ ਸੱਜਣ ਨੇ ਜਾਂ ਜਿੰਨੇ ਵੀ ਸਹਿਯੋਗੀ ਨੇ ਜੋ ਇਸ ਐਜੀਟੇਸ਼ਨ ਦੇ ਵਿੱਚ ਆਪਣਾ ਯੋਗਦਾਨ ਦੇ ਰਹੇ ਨੇ, ਮੈਂ ਉਹਨਾਂ ਦਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। Samana Helpline ਤੋਂ ਦੇਵਕੀ ਨੰਦਨ ਸਿੰਗਲਾ। ਓਮ ਸ਼ਾਂਤੀ, ਓਮ ਸ਼ਾਂਤੀ, ਜੈ ਸ਼੍ਰੀ ਰਾਮ।